ਹਾਂਜੀ, ਸਤਿ ਸ੍ਰੀ ਅਕਾਲ ਜੀ। ਅਸੀਂ ਜਾਂਦੇ ਪਏ ਆ ਜਲੰਧਰ ਨੂੰ ਜੀ। ਅੱਜ ਮੇਰੀ ਵੱਡੀ ਭੈਣ ਦੇ ਪ੍ਰਾਹੁਣੇ ਦਾ ਐਕਸੀਡੈਂਟ ਹੋ ਗਿਆ ਜੀ ਤੇ ਬਹੁਤ ਹੀ ਜ਼ਿਆਦਾ ਕਾਹਲੀ ਦੇ ਵਿੱਚ ਆ ਤੇ ਅਸੀਂ ਕੋਈ ਸਾਨੂੰ ਅਚਾਨਕ ਫੋਨ ਆਇਆ ਭੈਣ ਦਾ ਤੇ ਬਾਕੀ ਬੰਦਾ ਫੜ ਲਿਆ ਆ ਜਿਹੜੇ ਬੰਦੇ ਨੇ ਮੋਟਰਸਾਈਕਲ ਮਾਰਿਆ ਕਿ ਗੱਡੀ ਮਾਰੀ, ਹਜੇ ਮੈਨੂੰ ਕੁਝ ਨਹੀਂ ਪਤਾ ਹੈਗਾ। ਤੇ ਆਪਾਂ ਜਾਂਦੇ ਪਏ ਆ, ਕੁੜੀ ਵਿਚਾਰੀ ਇਕੱਲੀ ਆ, ਰੋਣ ਡਈ ਆ।
ਪਤਾ ਨਹੀਂ ਉਹਨਾਂ ਨਾਲ ਕੋਈ ਹੋਣਾ ਵੀ ਕਿ ਨਹੀਂ।
ਪਤਾ ਨਹੀਂ ਕੋਈ ਨਾਲ ਹੈਗਾ ਕਿ ਨਹੀਂ ਹੈਗੀ। ਗੱਡੀ
ਆਟੋ 'ਚ ਲੈ ਕੇ ਗਏ ਨਾ,
ਆਟੋ 'ਚ ਲੈ ਕੇ ਗਏ ਆ ਤੇ
ਪਤਾ ਨਹੀਂ ਆ ਉਹਦੇ ਨਾਲ ਵਿਚਾਰੀ ਨਾਲ।
ਬਾਕੀ ਉੱਥੇ ਜਾ ਕੇ ਪਤਾ ਲੱਗਣਾ ਕੀ ਹਿਸਾਬ ਕਿਤਾਬ ਆ। ਤੇ ਭੈਣ ਤਾਂ ਮੈਨੂੰ ਕਹਿੰਦੀ ਪਈ ਆ ਵੀ ਲੱਤ ਟੁੱਟ ਗਈ ਆ, ਉਹ ਵਿਚਾਰੀ ਬਹੁਤ ਰੋਂਦੀ ਪਈ ਆ। ਸੋ ਅਸੀਂ ਕਾਹਲੀ ਦੇ ਵਿੱਚ ਜਾਂਦੇ ਪਏ ਆ ਤੇ ਉਧਰੋਂ ਆਪਣੇ ਕੰਮ ਅਸੀਂ ਕੋਈ ਹੋਰ ਕਰਨ ਦੇ ਸੀ, ਖੁਸ਼ੀ ਵਾਲਾ ਕੋਈ ਕੰਮ ਕਰਨ ਦੇ ਸੀ, ਉਹਦੇ ਵਿੱਚ ਹੀ ਸਾਨੂੰ ਫੋਨ ਆਇਆ ਸੀ, ਮਿੰਟ ਨਹੀਂ ਲਾਇਆ।
ਸਾਨੂੰ ਖੁਸ਼ੀ ਕਦੀ ਨਹੀਂ ਸੁੱਝੀ।
ਅਸੀਂ ਕੰਮ ਕੁੰਮ ਸਾਰਾ ਛੱਡ ਕੇ ਨਿਕਲ ਗਏ ਆ ਤੇ ਬੱਚੇ ਵੀ ਨਾਲ ਸੀ ਦੋਨੇ ਹੀ ਤੇ ਭੈਣ ਵੀ ਨਾਲ ਸੀ ਤੇ ਦੋਨੇ, ਕੁੜੀ ਵੀ ਨਾਲ ਸੀ, ਮੁੰਡਾ ਵੀ ਨਾਲ ਸੀ ਤੇ ਮੋਟਰਸਾਈਕਲ ਤੇ ਸੀਗੇ। ਹੁਣ ਇਹ ਨਹੀਂ ਪਤਾ ਵੀ ਗੱਡੀ ਵੱਜੀ, ਰੋਂਦੀ ਰੋਂਦੀ ਨੇ ਫੋਨ ਕੀਤਾ। ਮੈਂ ਨਿਕਲ ਲਿਆ ਨਿਕਲਿਆ ਵਿਚਾਰੀ ਨੇ, ਉਹ ਵਿਚਾਰੀ ਮੇਰਾ ਕਰਦੀ, ਉੱਥੇ ਜਾ ਕੇ ਪਤਾ ਲੱਗਣਾ।
ਜਾ ਕੇ ਪਤਾ
ਉਹ ਤਾਂ ਮੇਰਾ ਕਰਦੀ ਵਿਚਾਰੀ ਬਹੁਤ ਹੈ, ਮਿੰਟ 'ਚ ਹੀ ਉਹਨੇ ਫੋਨ ਲਾ ਲਿਆ।
ਉਹਨਾਂ ਨੇ ਫੋਨ ਹੀ ਪਹਿਲਾਂ ਇਹਨਾਂ ਨੂੰ ਕੀਤਾ ਆ।
ਉਹਨਾਂ ਨੇ ਫੋਨ ਹੀ ਮੈਨੂੰ ਕੀਤਾ ਪਹਿਲਾਂ ਵੀ ਵਿਕਰਮ ਆਇਆ, ਉਹਨੂੰ ਪਤਾ ਇਹਨੇ ਆਉਣਾ ਭੱਜੇ ਨੇ। ਹੁਣ ਮੈਂ ਬਸ ਪਠਾਨਕੋਟ ਬਾਈਪਾਸ ਕਹਿੰਦੇ ਕੋਈ ਹਸਪੀਟਲ ਹੈ, ਐਚ ਐਸ ਕੋਈ ਹਸਪੀਟਲ ਆ, ਉੱਥੇ ਜਾਂਦੇ ਪਏ ਆ ਆਪਾਂ। ਬਸ ਗੱਡੀ ਮਿੰਟੋ ਮਿੰਟੀ ਮੈਂ ਲਾ ਦੇਣੀ ਆ। ਤੇ ਮਨਵੀਰ ਬੈਠਾ ਆ ਸੁਨੀਲ ਨਾਲ, ਮੰਮੀ ਹੋਣੀ ਆ।
ਬਸ ਭਾਜੀ ਠੀਕ ਆ।
ਮੈਂ ਕਹਿੰਦਾ ਵੀ ਆਪਣੀ
ਅਸੀਂ ਹੁਣ ਜਾਂਦੇ ਪਏ ਆ, ਗੱਡੀ ਬਹੁਤ ਜ਼ਿਆਦਾ ਤੇਜ਼ ਚਲਾਉਂਦੇ ਪਏ ਆ ਅਸੀਂ, ਕਿਉਂਕਿ ਬਹੁਤ ਹੀ ਜ਼ਿਆਦਾ ਦੁੱਖ ਵਾਲੀ ਗੱਲ ਹੋਈ ਪਈ ਆ ਤੇ ਸਾਨੂੰ ਕੋਈ ਵੀ ਜ਼ਿਆਦਾ ਕੁਛ ਨਹੀਂ ਸੁੱਝਿਆ ਹੈਗਾ ਤੇ ਮਨ ਇੰਨਾ ਕੁ ਜ਼ਿਆਦਾ ਦੁਖੀ ਆ ਤਾਂ ਬਹੁਤ ਜ਼ਿਆਦਾ।
ਹੈਲੋ ਹੈਲੋ ਹੈਲੋ, ਹਾਂ ਇੱਧਰ ਇੱਧਰ ਨਹੀਂ ਯਾਰ ਰਜਤ, ਮੇਰੇ ਪੈਸੇ ਨਹੀਂ ਯਾਰ ਆਏ ਹੈਗੇ। ਉਹ ਯਾਰ ਉਧਰੋਂ ਨਹੀਂ, ਭੈਣ ਦਾ ਯਾਰ ਐਕਸੀਡੈਂਟ ਐਕਸੀਡੈਂਟ ਹੋ ਗਿਆ ਯਾਰ। ਪਤਾ ਨਹੀਂ
ਇੱਧਰੋਂ ਮਨਵੀਰ ਜਿਹੜਾ ਸਾਡਾ ਇਹ ਵੀ ਭੁੱਖਾ ਸੀਗਾ, ਇਸ ਕਰਕੇ ਇਹਨੂੰ ਪਤਾ ਨਹੀਂ।
ਕੈਸ਼ ਤਾਂ ਮੇਰੇ ਤੋਂ ਵੀ ਹੈਗੇ ਆ, ਕੈਸ਼ ਤਾਂ ਮੇਰੇ ਕੋਲ ਸੱਤ ਅੱਠ ਹਜ਼ਾਰ ਰੁਪਏ ਕੋਲ ਆ।
ਤੇ ਬਸ
ਉਹ ਮੈਂ ਪਤਾ ਕੀ ਹੋਇਆ, ਉਹ ਮੈਂ ਲੈਣ ਲੱਗਾ ਸੀ ਏਸੀ।
ਹੋਇਆ
ਹੈ
ਉਹ ਵੱਡੀ ਸਾਡੀ ਕੁੜੀ ਨਹੀਂ ਵੱਡੀ ਜਿਹਦੇ ਘਰੇ ਆਪਾਂ ਗਏ ਸੀ,
ਪਤਾ ਨੀ ਜ਼ਿਆਦੇ ਨਾ ਲੱਗੇ।
ਨਹੀਂ, ਜ਼ਿਆਦਾ ਨਹੀਂ ਲੱਗੀ ਹੋਣੀ ਜ਼ਿਆਦਾ।
ਉਹਦੇ ਪ੍ਰਾਹੁਣੇ ਦਾ ਐਕਸੀਡੈਂਟ, ਆਹੋ ਉਹਦੇ ਪ੍ਰਾਹੁਣੇ ਦਾ ਐਕਸੀਡੈਂਟ ਹੋ ਗਿਆ, ਉਹ ਲੱਤ ਟੁੱਟ ਗਈ ਉਹਦੀ।
ਖਾਂਦੇ ਪੀਂਦੇ ਸੀ ਜਦ ਰਾਤ ਨੂੰ ਲੈ ਗਿਆ ਉਹ ਦੌੜਾ ਗਿਆ ਸੀ ਰਾਤ ਨੂੰ।
ਉਹ ਬਹੁਤ ਰੋਂਦੀ ਪਈ ਆ,
ਕੁਛ ਨਹੀਂ ਹੁੰਦਾ, ਕੁਛ ਨਹੀਂ,
ਹੁਣ ਫੇਰ ਟੈਨਸ਼ਨ ਪੈ ਗਈ ਹੈ।
ਤੇ ਬੈਠੀ ਆ, ਰੋਂਦੀ ਪਈ ਆ, ਗੱਡੀ ਲੈ ਕੇ ਜਾਂਦਾ ਪਿਆ
ਕੁਛ ਨਹੀਂ ਹੁੰਦਾ, ਟੈਨਸ਼ਨ ਨਾ ਲਓ,
ਹਾਂ, ਸਹੀ ਗੱਲ।
ਰੋਡ ਤੇ। ਆਹੋ ਕਿਸੇ ਕਰਾ ਮੋਟਰਸਾਈਕਲ ਵਾਲੇ ਨੇ ਗੱਡੀ ਮਾਰੀ, ਪਤਾ ਨਹੀਂ ਕੀ ਮਾਰਿਆ, ਹੁਣ ਮੈਨੂੰ ਯਾਰ ਪਤਾ
ਕੁਛ ਨਹੀਂ ਹੋਣਾ, ਜ਼ਿਆਦਾ ਨਹੀਂ ਲੱਗੀ ਹੁੰਦੀ
ਤੂੰ ਹੋਣੀ ਚਾਹ
ਨਹੀਂ, ਮੈਂ ਜਾਂਦਾ ਪਿਆ ਆ।
ਜ਼ਿਆਦਾ। ਵਿਕਰਮ ਗੱਡੀ ਬਹੁਤ ਜ਼ਿਆਦਾ ਤੇਜ਼ ਚਲਾਉਂਦੇ ਪਏ,
ਆਹੋ ਮੈਨੂੰ ਹੁਣ ਇਹ ਆ ਵੀ ਉੱਥੇ ਜਾ ਕੇ ਵਿਚਾਰੀ
ਉਹੀ ਇੰਨੀ ਤੇਜ਼ ਆਉਂਦੀ ਮੈਂ
ਟੈਨਸ਼ਨ ਦੇ ਵਿੱਚ ਬਹੁਤ ਜ਼ਿਆਦਾ। ਇੱਧਰੋਂ ਮੇਰਾ ਮੁੰਡਾ ਵੀ ਤੇ ਬਾਬਾ ਜੀ ਕਿਰਪਾ ਕਰ ਦੇਵੇ, ਜਲਦੀ ਜਲਦੀ ਭਾਜੀ ਨੂੰ ਠੀਕ ਕਰ ਦੇਵੇ, ਜ਼ਿਆਦਾ ਗੱਲ ਨਾ ਹੋਵੇ, ਕੋਈ ਬਾਤ ਨਾ ਹੋਵੇ।
ਮੈਂ ਉੱਥੇ ਜਾ ਕੇ ਦੇਖਦਾ ਆ ਵੀ ਕੀ ਹਿਸਾਬ ਨਾਲ ਬੰਦਾ ਫੜ ਲਿਆ ਆ। ਮੈਂ ਮੈਂ ਕਿਹਾ ਹਾਂ, ਮੈਂ ਕਿਹਾ ਮੈਂ ਪਹਿਲਾਂ ਪਹੁੰਚਾਂ ਮਿੰਟੋ ਮਿੰਟ, ਜਾ ਕੇ ਹਿਸਾਬ ਕਿਤਾਬ ਜਿਹਾ ਦੇਖਦਾ ਕੀ ਆ ਹਨਾ।
ਤੇ
ਹਾਂ ਠੀਕ ਆ ਫਿਰ ਇੱਥੇ ਮੈਂ ਕਰਦਾ।
ਤੂੰ ਮੈਨੂੰ ਦਸ ਮਿੰਟ ਬਾਅਦ ਦੇ ਮਾੜਾ ਜਿਹਾ ਉੱਥੇ ਜਾ ਕੇ।
ਮੈਂ ਕਿਹਾ ਤੁਸੀਂ ਹੌਲੀ ਚਲਾ ਲਓ, ਕੋਈ ਨਾ ਟੈਨਸ਼ਨ ਨਾ ਲਓ ਹੁਣ।
ਫੋਨ ਚੱਲਿਆ
ਬਸ ਪਹੁੰਚ ਗਏ।
ਕੋਈ
ਉਹ ਹਸਪੀਟਲ ਐਚ ਐਸ ਸੀਗਾ।
ਆਹੋ।
ਇਹ ਐਚ ਐਚ ਤੇ ਏਦਾਂ ਦਾ
ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਟੈਨਸ਼ਨ ਨਾ ਲੈ ਬਾਹਲੀ।
ਪਤਾ ਨੀ। ਹਾਂ,
ਮੈਂ ਕਿਹਾ ਜਦੋਂ ਐਵੇਂ ਉਹਨਾਂ ਨੇ ਚੱਕ ਕੇ ਮਿੰਟ 'ਚ ਐਮਰਜੈਂਸੀ 'ਚ ਵਾੜ 'ਚ ਵਾੜ ਦੇਣਾ।
ਉਹੀ ਤਾਂ ਗੱਲ ਆ, ਉਹ ਤਾਂ ਵਿਚਾਰੀ ਰੋਈ ਜਾਂਦੀ ਪਈ ਆ।
ਉਹਦੀ ਤੇ ਆਪਣੀ ਕੋਈ ਚੀਜ਼ ਜਾਂਦੀ ਆ।
ਆਹੋ।
ਇੰਨਾ ਡਰ ਲੱਗਦਾ।
ਇੱਥੇ ਡਰ ਲੱਗਦਾ ਫੋਨ ਕੀਤਾ ਉਹਨਾਂ ਨੇ।
ਹੈਲੋ ਗਗਨ,
ਨੀ ਤੂੰ ਹੌਲੀ ਚਲਾ।
ਮੇਰੀ ਗੱਲ ਸੁਣ, ਪਹੁੰਚ ਗਈ ਆ? ਲੈ ਗਏ ਅੰਦਰ? ਅੱਛਾ,
ਬਾਬਾ ਜੀ ਠੀਕ ਕਰ ਦੋ। ਹਾਏ, ਮੇਰੇ ਤਾਂ ਆਪ ਕੁਛ ਹੁੰਦਾ ਪਿਆ ਆ।
ਤੈਨੂੰ ਮੈਂ ਪਹਿਲਾਂ ਕਿ ਰੋਲਾ ਤੇ ਤੂੰ ਇੰਨਾ ਪਾਤਾ।
ਮੈਂ
ਪਤਾ ਨਹੀਂ ਆ, ਮੈਨੂੰ ਲੱਗਦਾ ਐਮਰਜੈਂਸੀ ਚ, ਐਮਰਜੈਂਸੀ ਚ ਕਰ ਲਿਆ।
ਹਾਂ, ਨਹੀਂ ਬਚਾਇਆ, ਟੁੱਟੀ ਤਾਂ ਨਹੀਂ ਲੱਤ?
ਮੈਂ ਉਹੀ ਘਰ ਤੋਂ ਨਿਆਣੇ ਛੋਟੇ ਛੋਟੇ ਆ।
ਅੱਛਾ,
ਉਹੀ ਨਿਆਣੇ ਛੋਟੇ ਆ ਤੇ ਬਹੁਤ ਹੀ ਜ਼ਿਆਦਾ ਔਖਾ ਹੋ ਜਾਂਦਾ ਏਦਾਂ, ਕਿਉਂਕਿ ਬੰਦਿਆਂ ਦੇ ਨਾਲ ਹੀ ਆ ਘਰ ਵੀ।
ਕਿਹੜੇ ਹਸਪੀਟਲ ਆ ਉਹ, ਕਿੱਥੇ ਗਾ?
ਉਹ ਅੱਗੇ ਕੰਮ ਕਾਰ ਵੀ ਉਹਦਾ ਵਿਚਾਰੇ ਏਦਾਂ।
ਕੰਮ ਕਾਰ ਵੀ ਉਹਨਾਂ ਦਾ ਏਦਾਂ ਹੀ ਹੋਇਆ ਪਿਆ ਸੀਗਾ, ਥੋੜਾ ਹੱਥ ਵੀ ਏਦਾਂ ਹੀ ਹੋਇਆ ਸੀ ਤੇ
ਬਾਈਪਾਸ ਦੇ ਨਾਲ ਭਾਜੀ
ਹੁਣ ਪਤਾ ਨਹੀਂ ਕਿੱਥੇ ਗਏ
ਹਸਪੀਟਲ।
ਆਹੋ,
ਹੈ।
ਠੀਕ
ਬਾਈਪਾਸ ਦੇ ਲਾਗੇ ਸਾਗੇ ਆ ਹਸਪੀਟਲ।
ਮੇਰਾ ਸਿਰ ਦੁਖਣ ਲੱਗ ਗਿਆ ਟੈਨਸ਼ਨ ਨਾਲ।
ਆ ਆ ਗਿਆ ਮੈਂ।
ਤੇ ਕੈਪੀਟਲ ਦਾ ਤਾਂ ਪਤਾ ਆ, ਬਾਕੀ ਹੋਰ ਵੀ ਹਸਪੀਟਲ ਚ ਦੋ ਆ, ਦੋ ਕੁ ਤਿੰਨ ਆ।
ਹੈ, ਪਤਾ ਲੱਗ ਗਿਆ ਤੁਹਾਨੂੰ ਕਿਹੜਾ ਹਸਪੀਟਲ ਆ?
ਮੁੰਡਾ ਆਹ ਮੁੰਡਾ ਹੀ ਗੱਲ ਕਰਨ ਡਿਆ ਜਿਹਨੇ ਮਾਰਿਆ ਮੈਨੂੰ ਲੱਗਦਾ ਵਿੱਚ।
ਅੱਛਾ।
ਆਹੋ, ਹੁਣ ਇਹ ਨਹੀਂ ਪਤਾ ਨਾ ਗਲਤੀ ਇਹਨਾਂ ਦੀ ਕਿ ਕੀ, ਇੱਕ ਪਲਾਸਟਰ ਪਲੂਸਟਰ ਕਰਨ ਦੇ ਆ ਉਹ।
ਹਾਂ ਹਾਂ ਹਾਂ।
ਕਹਿੰਦੇ ਫ੍ਰੈਕਚਰ ਹੋ ਗਈ ਆ। ਫ੍ਰੈਕਚਰ ਮਤਲਬ ਟੁੱਟ ਗਈ, ਕੀ ਹੁੰਦਾ?
ਹਾਂ,
ਟੁੱਟ ਗਈ ਆ। ਓਏ ਹੋਏ, ਤੇ ਉਹ ਜਿਹੜੇ ਕਰੈਕ ਹੋ ਗਈ ਆ ਨਾ, ਪਲਾਸਟਰ ਕਰਨ ਦੇ ਆ ਉਹ।
ਕਰੈਕ ਆ ਗਿਆ ਉਹ।
ਲੱਤ ਦਾ ਪਤਾ ਕਿੰਨਾ ਔਖਾ ਆ।
ਲੱਤ ਦਾ ਬਹੁਤ ਔਖਾ।
ਥੋੜੀ ਥੋੜੀ।
ਹੁਣ ਇਹ ਆ ਯਾਰ ਗੱਲ ਐਚਪੀ, ਉਹ ਐਚਪੀ ਹਸਪੀਟਲ ਕਿਹੜਾ ਸੁਨੀਲ?
ਤੁਰਨਾ ਫਿਰਨਾ ਜਿੰਨਾਂ ਦੇ ਨਾਲ।
ਕਪੂਰ ਹਸਪੀਟਲ ਦੇ ਬੈਕ ਸਾਈਡ ਆ
ਪਤਾ ਨਹੀਂ। ਕਪੂਰ ਕਪੂਰ ਉਹ ਕਪੂਰੀਆਂ ਰੋਡ ਤੇ,
ਕਪੂਰ। ਚਲੋ ਜਾ ਕੇ ਗੱਲ ਦੇਖਦੇ ਹਾਂ ਉੱਥੇ ਜਾ ਕੇ ਕੀ ਬਣਦਾ।
ਪਠਾਨਕੋਟ ਬਾਈਪਾਸ।
ਕਿੱਥੇ ਕੁ ਇੱਥੋਂ ਹਸਪੀਟਲ
ਉਹ ਬਾਈਪਾਸ ਲਾਗੇ ਕਹਿੰਦੇ,
ਆਹੋ, ਪਠਾਨਕੋਟ ਬਾਈਪਾਸ।
ਹੈ?
ਬਾਈਪਾਸ ਲਾਗੇ।
ਹਾਏ ਰੱਬਾ, ਉਦੋਂ ਨਾ ਸਫ਼ਰ ਵੀ ਬਹੁਤ ਜ਼ਿਆਦਾ ਲੱਗਦਾ ਆ।
ਆਹ ਨੂਰਪੁਰ ਤਾਂ ਆ ਗਿਆ, ਨੂਰਪੁਰ ਹੀ ਆ।
ਇਹਦਾ ਪੰਦਰਾਂ ਪੰਦਰਾਂ ਕਹਿਤਾ, ਬਾਰਾਂ ਮਿੰਟ, ਦਸ ਮਿੰਟਾਂ 'ਚ ਗੱਡੀ ਮੈਂ ਇੱਥੇ ਲਾਈ ਆ ਰਸ਼ 'ਚ ਵੀ।
ਉਹੀ ਤਾਂ ਗੱਲ ਆ।
ਅੱਜ ਤਾਂ ਏਦਾਂ ਆ ਵੀ ਜਿੱਦਾਂ ਕਿਤੇ ਘੰਟਾ ਹੋ ਗਿਆ ਆਉਂਦੇ।
ਪਤਾ ਨਹੀਂ ਜਿੱਦਾਂ ਘੰਟਾ, ਸਹੀ ਗੱਲ ਆ। ਹੁਣ ਏਦਾਂ ਤੁਰੇ ਜਾਂਦੇ ਲੱਗਦਾ।
ਨੂਰਪੁਰ ਤਾਂ ਲੰਘ ਗਿਆ, ਇੱਥੇ ਕਿਤੇ ਹੋਣਾ।
ਇਹਨਾਂ ਨੂੰ ਪਤਾ ਹੋਣਾ ਆ, ਇੱਧਰਲੀ ਸਾਈਡ ਆ।
ਕਰ ਕਰ ਕਰੇ।
ਆਹ ਸਿੱਧੂ ਹਸਪਤਾਲ ਆ।
ਹੌਲੀ ਇੱਥੋਂ ਚਲਾਉਣਾ
ਵਾਹਿਗੁਰੂ ਬਾਬਾ ਜੀ। ਕਿਹੜੀ ਸਾਈਡ ਕਹਿੰਦੇ ਆ?
ਹੈ।
ਮਨਵੀਰ ਦੀ ਬੋਤਲ ਵੀ ਡਿੱਗ ਗਈ ਹੈ ਥੱਲੇ।
ਚੱਕ ਲੈਂਦੇ।
ਪਾਣੀ ਪਾਇਆ।
ਪਰਲੇ ਪਾਸੇ।
ਹਾਂ, ਪਾਣੀ ਪਾਇਆ ਸੀਗਾ।
ਹੂੰ।
ਕਹਿੰਦਾ ਪਾਣੀ ਪੀਣਾ ਮੈਂ। ਨਿਆਣੇ ਆ, ਉਹਨਾਂ ਨੂੰ ਕੀ ਪਤਾ ਵਿਚਾਰਿਆਂ ਨੂੰ ਕੁਛ ਵੀ। ਆ ਜਲੰਧਰ।
ਰੱਛ ਰੱਛ ਦੀ ਟੱਪ ਗਏ, ਟੱਪ ਗਏ।
ਓਏ ਨੰਨੂ, ਮੁੰਡਾ ਡਰ ਗਿਆ। ਹੈਂ?
ਉਹ ਉੱਥੇ ਤਾਂ ਪੌੜੀ ਜਾਂਦੇ ਕਿਆ ਚ
ਹਾਂ।
ਕਿਹੜਾ ਆ?
ਦੇਖੀ ਹੋਈ ਵੀ ਪਿੱਛੇ ਕੋਈ।
ਹੂੰ।
ਆ ਚਲੋ ਲੈ ਜਾਓ ਤੁਸੀਂ। ਮੋ
ਸਾਈਕਲ ਵਾਲਾ ਆਇਆ, ਸਾਈਕਲ ਵਾਲਾ।
ਕੀ ਹੋਇਆ? ਮੈਂ ਦੇਖਿਆ ਨਹੀਂ। ਉਹ ਮੈਨੂੰ ਉਹ ਮੈਨੂੰ ਗੱਡੀ ਘੁਮਾ ਕੇ ਲਾ ਲਾਂ ਸਿੱਧੀ ਕਰਕੇ।
ਗੱਡੀ ਨਾਲ।
ਉਹ ਅੱਗੇ ਆ।
ਪਿੱਛੇ ਵੀ ਗੱਡੀ ਹੈ। ਉਹ ਵੀ ਹਸਪੀਟਲ ਹਸਪੀਟਲ 'ਚ ਕੋਈ ਆਇਆ।
ਹੈ?
ਇਹ ਕਿੱਥੇ ਚੱਲਾ ਆ?
ਉਹ ਵੀ ਬਣਨਾ ਨਹੀਂ ਅੰਦਰ।
ਹਲਾ ਅੰਦਰ ਆ। ਫੜਿਆ।
ਹਾਂਜੀ,
ਪੌਪ ਨਹੀਂ ਲਿਆਂਦੇ।
ਪੋਪ ਮਿਲੇ ਨਹੀਂ ਪੁੱਤੇ। ਓਏ ਚੀਜ਼ੀਆਂ ਨਾਲ ਭਰ ਗਿਆ। ਲੈ ਕੇ ਇਹ ਕਿੱਦਾਂ ਜਾਂਦਾ ਪਿਆ? ਲੈ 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 ਲੈ, ਉਹ ਦੇਖ ਕੇ ਪੈਕਟ ਲੈ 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 ਲੈ।
ਕੀ ਕੀ ਖਾਣ ਲੱਗਾ?
ਉਹਨੇ ਨੂੰ ਪੁੱਛਿਆ ਨਹੀਂ ਪਾਪਾ ਮੈਂ ਜਾਣਾ ਜਾਂ ਕਿੱਦਾਂ ਬੋਲੇ।
ਆਹੋ, ਨਾ ਕੋ thank you, ਨਾ ਕੁਛ, ਨਾ thank you ਕਿਹਾ ਪਾਪੇ ਨੂੰ, thank you ਵੀ ਨਹੀਂ ਬੋਲਿਆ।
ਨਾ thank you ਨਾ ਕੁਛ।
ਲੈ, thank you ਤਾਂ ਬੋਲਿਆ ਨਹੀਂ।
ਖਤਮ।
ਖਰਾਬ ਹੋ ਗਿਆ ਸੀ। ਆ ਕੀ ਕਹਿੰਦੇ ਇਹਨੂੰ, ਸਟੈਪਲਾਈਜ਼ਰ ਆ ਨਵਾਂ ਲਿਆਂਦਾ ਫਿਰ ਆਪਾਂ ਅੱਜ ਨਵਾਂ ਲਾ ਦਈਏ। ਕਿੰਨੇ ਦਿਨ ਹੀ ਹੋ ਗਏ ਸੀਗੇ, ਖਰਾਬ ਬਹੁਤ ਕਰਦਾ ਸੀ ਬੈਂਟਰਾ। ਮੈਂ ਕਿਹਾ ਚੱਲ ਫਿਰ ਅੱਜ ਲਾ ਦਈਏ। ਫਲਿੱਪਕਾਰਟ ਦਾ ਲਿਆਂਦਾ, ਫਲਿੱਪਕਾਰਟ ਦਾ ਫਲਿੱਪਕਾਰਟ ਦਾ ਲਿਆਂਦਾ। ਤੁਸੀਂ ਦੱਸਿਓ ਵਧੀਆ ਹੁੰਦਾ, ਸਾਰੇ ਜਣੇ ਦੱਸਿਓ ਕਮੈਂਟ ਕਰਕੇ। ਹੈਂ, ਜੈ ਬਾਬਾ ਬੱਪੀ ਵਾਲਾ ਪੱਪੀ ਨਾ। ਹੈਂ, ਇਹ thank you Baba, thank you, thank you ਬੜਾ ਕਰਦਾ ਪਾਪੇ ਨੂੰ। ਹੈਂ, thank you ਕਦੇ ਕਰਦਾ ਹੁੰਦਾ ਪਾਪੇ ਨੂੰ ਇੰਨਾ ਜ਼ਿਆਦਾ? ਮੈਨੂੰ ਦੱਸੋ ਨਾ ਮਾੜਾ ਜਿਹਾ। ਇੱਧਰ ਪਹਿਲਾਂ ਮੂੰਹ ਕਰੋ। Thank you, thank you ਕਦੇ ਕਰਦਾ ਹੁੰਦਾ ਹੈ?
ਆਈਸਕ੍ਰੀਮ ਵੀ ਲੈ ਆਇਆ ਨਾਲ ਜਾ ਕੇ।
ਹਾਂਜੀ, ਲੋ ਜੀ, ਆਪਾਂ ਸਾਡਾ ਇਨਵਰਟਰ ਦਾ ਜਿਹੜਾ
ਹੱਥ।
ਆ ਕੀ ਕਹਿੰਦੇ ਇਹਨੂੰ ਯਾਰ, ਸੀਪੀਯੂ ਜਿਹਾ ਖਰਾਬ ਹੋ ਗਿਆ ਸੀ,
ਸੀਪੀਯੂ ਨਹੀਂ ਆ, ਇਹਨੂੰ ਇਨਵਰਟਰ ਕਹਿੰਦੇ ਆ ਇਹਨੂੰ।
ਇਨਵਰਟਰ ਖਰਾਬ ਹੋ ਗਿਆ ਸੀ। ਇਨਵਰਟਰ ਲਿਆਂਦਾ ਸੀ ਅੱਜ ਤੇ ਇਨਵਰਟਰ ਲਿਆਂਦਾ ਆਪਾਂ ਲਿਵਗਾਰਡ ਦਾ, ਤੁਸੀਂ ਦੇਖ ਸਕਦੇ ਹੋ। ਇਹ ਆਇਆ ਆਪਣਾ ਤਰਤਾਲੀ ਸੌ ਪੰਜਾਹ ਰੁਪਏ ਦਾ, ਆਪਾਂ ਦਿੱਤਾ ਤਰਤਾਲੀ ਸੌ ਪੰਜਾਹ ਰੁਪਏ ਲੈਸ ਕਰਾਏ ਆ ਮਿੰਤ ਤਰਲਾ ਕਰਕੇ। ਤੇ ਹੁਣ ਆਪਾਂ ਤੁਹਾਨੂੰ ਇਹਦੀ ਓਪਨਿੰਗ ਕਰਾਂਗੇ। ਸੋ ਦੇਖਿਓ, ਕਲਰ ਵੇਖਿਓ ਕਿੰਨਾ ਵਧੀਆ ਸ਼ਾਨਦਾਰ ਆ। ਕਲਰ ਹੈਗਾ ਬਲੈਕ। ਹਾਇਆ ਪੁੱਛਾ
ਹੈਂ?
ਹਾਇਆ ਪੁੱਛਾ। ਇਹ ਹੈਗਾ ਗਾਰੰਟੀ ਕਾਰਡ, ਤਿੰਨ ਸਾਲ ਦੀ ਗਾਰੰਟੀ ਹੈ ਜੀ, ਤਿੰਨ ਸਾਲ ਦੀ, ਤਿੰਨ ਇਅਰਸ। ਓਐਸ।
ਇਹ ਪਾੜ ਨਾ
ਇਹ ਹੈਗੇ ਇਹਦੇ ਫਿਊਜ਼। ਆਹ ਲਓ ਜੀ, ਇਹ ਇਹਦੇ ਫਿਊਜ਼ ਆ। ਆਪਾਂ ਹੁਣ ਲਾਵਾਂਗੇ ਫਿਊਜ਼।
ਆਹ ਫਿਊਜ਼ ਤਾਂ ਹੁੰਦੇ ਹੁੰਦੇ ਆ ਨਾ ਦੇਖੀ।
ਇਹ ਆਪਾਂ ਪਹਿਲਾਂ ਫਿਊਜ਼ ਲਾਣੇ, ਇਹਦੇ ਫਿਊਜ਼ ਲੱਗਣੇ ਇੱਧਰ। ਆਹ ਦੇਖੋ, ਇਹ ਹੈਗਾ ਨਵੀਂ ਨਵੀਂ ਨਵਾਂ ਮਾਡਲ ਆ, ਮਤਲਬ ਹੁਣ ਦੇ ਜਿਹੜੇ ਆ ਵਧੀਆ ਚਾਏ ਆ
ਕੀ ਕਹਿੰਦਾ ਨੇ ਨਵੀਂ
ਨਵੀਂ ਜਨਰੇਸ਼ਨ ਦੇ। ਇਹਦਾ ਫਿਊਜ਼ ਕਿੱਥੇ ਲੱਗਣਾ? ਆ ਉੱਤੇ ਲਿਖਿਆ ਫਿਊਜ਼ ਨਹੀਂ
ਉਹ ਲੱਗਿਆ ਤੇ ਵਾਧੂ ਹੁੰਦੇ।
ਵਧੀਆ ਓਏ।
ਲੱਗਾ ਨਹੀਂ ਹੋਰ
ਹੂੰ ਕੀ ਕੀ ਆ?
ਫਿਊਜ਼ ਪਤਾ ਨਹੀਂ ਕਿੱਥੇ ਲੱਗਣਾ ਫਿਊਜ਼।
ਆਹ ਸੋਚ ਜਾ।
ਇੱਕ ਤਾਂ ਇਹਦੇ ਚ ਲੱਗ ਜਾਣਾ, ਇਹ ਸ਼ਾਇਦ ਐਕਸਟਰਾ ਦਿੱਤਾ ਹੋਇਆ ਇਹਨੇ।
ਹਾਂ,
ਇਹ ਤਾਂ ਹੈਗਾ ਇਹਦੇ ਵਿੱਚ ਹੀ,
ਇਹ ਤਾਂ ਹੈਗਾ।
ਉਹ ਇਹ ਤਾਂ ਹੁੰਦਾ ਵਾਧੂ ਹੁੰਦਾ।
ਇਹ ਐਕਸਟਰਾ ਆ ਦੋਨੇ ਹਨਾ।
ਹਾਂ, ਇਹ ਐਕਸਟਰਾ ਹੋਣਗੇ।
ਇਹ ਸਾਂਭ ਕੇ।
गाइस, अब मैं आपको बता दूं, मैंने जांच जितनी का की है इसकी। ਹੁਣ ਖੁੱਲ ਗਿਆ, ਦੱਸ ਹੁੰਦਾ ਨਹੀਂ ਆ। ਇਹ ਇਦਾਂ ਆ ਵੀ ਇੱਥੇ ਲੱਗਣਾ ਫਿਊਜ਼ ਮੈਨੂੰ ਲੱਗਦਾ।
ਇਹ ਵਾਧੂ ਦਿੱਤੇ ਉਹਨੇ ਕਿ ਖਰਾਬ ਹੋ ਜਾਵੇ ਤਾਂ ਅਸੀਂ ਖਿਲਾ ਸਕੀਏ।
ਪਰ ਉਹ ਤਾਂ ਠੀਕ ਆ, ਲੱਗਣੇ ਕਿੱਥੇ ਇਹ ਤਾਂ ਪਤਾ ਲੱਗੇ ਜਾਨ ਮੇਰੀ ਇਹ
ਆਪਾਂ ਜਦੋਂ ਖਰਾਬ ਹੋਊਗਾ ਤਾਂ ਦੇਖ ਲਾਂਗੇ।
ਨਹੀਂ।
ਅਜੇ ਖਰਾਬ ਨਹੀਂ ਹੋਇਆ, ਚੈੱਕ ਆਪਾਂ। ਯਾਰ, ਪਾਣੀ ਭਰਿਆ ਤਾਂ ਤੇਜ਼ਾਬ ਕਿੱਦਾਂ ਨਿਕਲਿਆ ਇਹਨਾਂ?
ਹੈ
ਇਹ ਪਤਾ ਨਹੀਂ ਕਾਹਤੇ ਇਹ ਜਗ੍ਹਾ ਤੇ ਹੁੰਦੀ ਇਹ ਹੈ।
ਕੀ?
ਨਿਕਲਣਾ ਨਹੀਂ ਚਾਹੀਦਾ।
ਚਲੋ,
ਪਾਪਾ ਮੈਂ ਕਰਦਾ ਕਹਿੰਦਾ
ਇਹਦੇ ਕਰਕੇ ਉਹਦਾ
ਉਹਦੇ ਕਰਕੇ ਹੀ ਗਲ ਗਿਆ ਇਹ
ਬਿੱਕੂ।
ਕੀ ਹੋਇਆ?
ਅੱਜ ਕੰਜਾ ਤਾਂ ਹੀ ਘਰੇ ਆਇਆ, ਤੇਜ਼ਾਬ ਨਿਕਲ ਗਿਆ।
ਸਕੰਜਾ ਜਿਹਾ ਹੀ।
ਕਿੱਥੋਂ
ਪਾਣੀ ਪੂਣੀ ਪੂਰਾ ਹੋ ਗਿਆ ਸੰਜਲੀਨ ਦੇਖ ਤਾਂ ਅੱਖਾਂ ਦੁਖੀਆਂ ਪਿਆ ਹਨਾ।
ਪਾਣੀ ਦਾ ਵਾਧੂ ਆ।
ਮੰਮੀ ਜ਼ੋਰ ਨਾਲ ਗਲਿਆ ਉਹ ਪਾਣੀ ਪੈ ਪੈ ਕੇ, ਜਿਹੜਾ ਬਾਲਟੀ ਵਾਲਾ ਆਪਾਂ ਪਾਈ ਜਾਣੀ ਉਹ ਬੋਤਲ ਵਾਲਾ।
ਆਪਾਂ ਤਾਂ ਹੁਣ ਪਾਣੀ ਨਹੀਂ ਬੜਾ
ਉਹ ਪਾਣੀ ਨਾਲ ਥੋੜੀ ਗਲਦਾ ਆ ਕੋਈ ਚੀਜ਼।
ਯਾਰ ਰੰਗ ਲੱਗ ਗਿਆ ਉਹਨੂੰ ਪੈਪ ਨੂੰ, ਸਮਝ ਲਾ।
ਜੰਗ ਨਹੀਂ, ਤੇਜ਼ਾਬ ਨਾਲ ਆਇਆ, ਤੇਜ਼ਾਬ ਲੱਗ ਲੱਗ ਹੀ ਪਤਾ।
ਪਾਇਆ ਤਾਂ ਆਹੋ, ਆ ਤਾਂ ਨਿਕਲੀ ਚਿੱਟਾ ਜਿਹਾ।
ਤੇਜ਼ਾਬ ਨਾਲ ਆਇਆ, ਚੁੱਭਣ ਦੇ ਮੇਰੇ ਹੱਥ ਨੂੰ।
ਮੈਂ ਕਹਿੰਦੀ ਨਾਲ ਲੱਗਾ ਜ਼ਿਆਦਾ ਕਰਕੇ ਆ।
ਉਹੀ ਮੈਂ ਕਹਿਣ ਦਿਆ ਲਿਆ ਕਰੀਏ ਇਹਨੂੰ।
ਨਾਲ ਲੱਗਾ ਹੈ। ਕੋਈ
ਮੈਂ ਇਹਨੂੰ ਕਿਹਾ ਸਕੰਜਾ ਲੈ ਲੈ ਤੇ ਦੋ ਸੌ ਰੁਪਏ ਦਾ ਸਕੰਜਾ ਸਾਰਾ ਜੋੜ ਦਿੰਦੇ ਆਪਾਂ ਨੂੰ।
ਤਾਰਾਂ ਬਿੱਕੂ ਜੁੜ ਜਾਣਗੀਆਂ? ਇਹ ਕਿੱਦਾਂ ਜੋੜਨੀਆਂ ਤਾਰਾਂ? ਹਾਏ, ਡਰ ਲੱਗਦਾ।
ਦੋ ਸੌ ਦਾ ਸਕੰਜਾ ਸੀ, ਇਹ ਕਹਿੰਦਾ ਰਹਿ ਦੇ, ਛੱਡ ਉਹਨਾਂ ਦੇ।
ਉਹ ਅੱਜ ਤਾਂ ਕਹਿਣਾ ਹੀ ਕਹਿਣਾ।
ਲਾਇਆ ਵਾ।
ਇਹ ਤਾਂ ਮੇਰੇ ਮੇਰੇ ਆਪਣੇ ਇਨਵਰਟਰ ਦਾ ਹੀ ਕਹਿੰਦਾ।
ਦੇਖੀ ਨਹੀਂ ਆੜੇ ਦੇਖੀ
ਇਹ ਤੂੰ ਭਾਰਾ ਆ ਇਹ।
ਬਾਹਰ ਹਿੱਲਿਆ ਪਿਆ ਆ।
ਉਹੀ ਤਾਂ ਤੈਨੂੰ ਦੱਸਦੀ
ਲਿਆ ਤੈਨੂੰ ਕਿਹਾ।
ਇੱਕ ਮਿੰਟ ਰੁਕੋ, ਡੰਡਾ ਹੈਗਾ ਡੰਡਾ?
ਉਹ ਚੱਕ ਰੱਖ ਜਿਹੜਾ ਪਹਿਲਾਂ ਰੱਖੇ।
ਡੰਡੇ ਹੈਗੇ ਕੋਈ? ਡੰਡੇ ਦਿਓ ਦੋ, ਇਹਦੇ ਵਿੱਚ ਡੰਡੇ ਫਸਾ ਦਈਏ।
ਉਹ ਲੋਹੇ
ਉਹ ਲੈ ਲਓ।
ਪੈਪ ਜੇ ਦੇ ਦੋ।
ਪਰੇ ਹੁਣ ਮੈਂ ਲਿਆਉਂਦੀ ਆ।
ਮੈਂ ਕਿਹਾ ਇਹਦੇ ਵਿੱਚ ਸੁਨੀਲ ਪੈਪ ਫਸਾ ਦਈਏ ਨਾ ਇਹਦੇ ਚੱਲ।
ਇਹ ਕਿਤੇ ਫਸਣਾ।
ਕੋਈ ਡੰਡੇ ਡੁੰਡੇ ਦੋ ਫਸਾ ਦਿੰਦੇ ਆ ਨਾ ਏਦਾਂ, ਉਹਨਾਂ ਭਾਰ ਟਿਕ ਜਾਣਾ ਜਾਨ ਹੈਗੀ ਇੱਥੇ।
ਉਹ ਪੈਪ ਲਿਆਵਾਂ ਜੋ ਇਹਦੇ।
ਉਹ ਨਹੀਂ ਹੁਣ ਇਹਦੇ ਵਿੱਚ ਮੰਮੀ।
ਹਾਂ, ਤੇ ਡੰਡੇ ਚਾਹੀਦੇ।
ਆਹੋ, ਕੋਈ ਚੀਜ਼ ਲੈ ਕੇ ਆਓ।
ਡੰਡੇ ਡੰਡੇ।
ਆਹ ਤਾਰ ਲੱਗਣੀ ਮਾਈਨਸ ਤੇ, this is minus.
ਕਿਹੜੀ?
ਕਾਲੀ।
ਇੱਧਰ ਬੰਦ ਕੀਤਾ ਹੁਣ।
ਹੂੰ ਇਹ ਜਿਹਨਾਂ ਤਾਂ ਚੰਗਿਆੜੇ ਨਿਕਲਣੇ।
ਤੇ ਤੂੰ ਪਲੱਸ ਪਹਿਲਾਂ ਪਲੱਸ ਲਾਉਣੀ ਸੀ।
ਤੇਰੇ ਮੈਂ ਨਾ ਹੁਣ ਕੱਪੜੇ ਪਾਏ ਸੀ ਮਨਵੀਰ।
ਕੋਈ ਨਾ ਯਾਰ, ਆਹ ਦੇ ਨਾ, ਦੂਜਾ ਦੇ ਪੇਜ ਆਹ ਖਰਾਬ ਹੈ ਪੇਜ, ਅਸਰ ਨਹੀਂ ਲਿਆ।
ਇਹਨੂੰ ਵੇਚ ਨਹੀਂ ਇਹ ਹੱਥ ਇਹ ਨਹੀਂ ਲੱਗਣਾ।
ਇੱਕ ਇੱਕ ਹਜ਼ਾਰ ਦੇ ਦੇ ਮੈਨੂੰ।
ਥੋੜਾ ਟਾਈਮ ਲੱਗ ਲੱਗਦਾ।
ਮੈਨੂੰ ਚਾਬੀ ਦੇ ਪਹਿਲਾਂ, ਆਹ ਕਸਣੀ ਇੱਕ ਇੱਕ ਪਾਸਾ ਕਸਾ ਸੁਨੀਲ ਪਹਿਲਾਂ। ਪਤਾ ਕਿੱਦਾਂ ਤੇ ਚੰਗਿਆੜੇ ਨਹੀਂ ਨਿਕਲਣੇ ਹੈਗੇ ਹਨਾ।
ਚਾਬੀ
ਉਹਦਾ ਦੂਜਾ ਦਾ ਉਹਦਾ ਬਹੁਤ ਹੀ ਉਹ
ਕੀ ਕੀ ਹੁਣ ਇਹਦੀਆਂ ਤਾਰਾਂ ਏਦਾਂ ਲਾਉਣੀਆਂ ਪੈਣੀਆਂ ਇਹਨੂੰ, ਤਾਂ ਫਿਰ ਜਿਹੜੀ ਤਾਰ ਵੱਡੀ ਉਹ ਕਿੱਧਰ ਲੱਗੂ? ਉਹ ਉੱਥੇ।
ਕਿਹੜੀ? ਉਹ ਵਾਲੀ? ਉਹ ਤਾਂ ਮੇਰੇ ਤੋਂ ਪਾ ਨਹੀਂ, ਇਹ ਤਾਂ ਇੱਧਰ ਲਾ।
ਤੇ ਜਿਹੜੀ ਉਹ ਚਿੱਟੀ ਤਾਰ ਆ ਭਾਜੀ?
ਇੱਥੇ ਪਾਈ ਆ ਤਾਂ ਚਿੱਟੀ ਤਾਰ ਉਹ ਇਹਦੇ ਵਿੱਚ ਪਿੱਛੇ ਲੱਗ ਗਈ।
ਅੱਛਾ ਠੀਕ। ਕੀ ਕੀ ਆ
ਉਹ ਹੈ ਨਹੀਂ ਲੈ ਕੇ ਤੂੰ ਆ ਪੈਰ ਲੋ ਲਿਆ।
ਉਹ ਉਹਦੇ ਨਾਲ ਲੱਗ ਜਾ।
ਹੁਣ ਨਹੀਂ ਹੈ ਲੱਗਣ ਲੱਗਾ ਇਹ।
ਮਨਵੀ ਨਾ
ਲੱਗ ਪਿਆ ਕਸਮ। ਯਾਰ ਆਪਣੇ ਪਿੰਡ ਤਿੰਨ ਸਾਲ ਦੀ ਕੁੜੀ ਮਰ ਗਈ ਨਾ, ਦੋ ਢਾਈ ਸਾਲ ਦੀ ਹਨਾ, ਉਹ ਕਿੱਦਾਂ ਮਰ ਗਈ ਵਿਚਾਰੀ?
ਆ ਉਹ ਸ਼ੂਗਰ ਘਟ ਗਈ।
ਸਾਡੇ ਪਿੰਡ ਦੋ ਢਾਈ ਸਾਲ ਦੀ ਕੁੜੀ ਵਿਚਾਰੀ ਦੀ ਡੈਥ ਹੋ ਗਈ, ਸ਼ੂਗਰ ਘਟ ਗਈ ਉਹਦੀ।
ਕੱਲ ਕੱਲ
ਆ ਦੇਖਣਾ।
ਕੱਲ ਪਰਸੋਂ
ਆਹ ਤੋੜ ਕੇ ਦੋ ਕਰ ਲੋ।
ਗਰਮੀ ਕਰਕੇ ਹੋਈ।
ਉਹਦੇ ਵਿੱਚ ਇੱਕ ਪਾਸਾ ਨਾਲ
ਕਹਿੰਦੇ ਗਰਮੀ ਨਾਲ ਹੋਈ ਸੀ।
ਨਹੀਂ, ਸ਼ੂਗਰ
ਸ਼ੂਗਰ ਵੀ ਘਟ ਗਈ ਉਹਦੀ। ਇਹ ਓਏ ਕਿਹਨੂੰ ਕਹਿੰਦਾ ਪਿਆ ਓਏ?
ਇਹਨੂੰ ਕਹਿੰਦਾ
ਓਏ ਕੀ ਹੁੰਦਾ? ਓਏ ਕੀ ਹੁੰਦਾ? ਕਹਿ ਹਾਂਜੀ।
ਅੱਗੇ
ਜੁੱਤੀ ਉਹ ਭੜਕਣੀ ਆ।
ਇਹਨਾਂ ਕਿੱਦਾਂ ਦਾ
ਲੈ ਲਿਆ ਬਸ।
ਇਹ ਤਾਂ ਫੇਰ ਮੁੜਦਾ ਆ।
ਇਹ ਮੁੜਦਾ।
ਗਾਂਹ ਨੂੰ ਕਰਨਾ ਸੀ ਪਹਿਲਾਂ।
ਆਮ ਕਰਦੇ ਤਾਂ ਕਿਹੜਾ
ਇਹਦੇ ਚ ਹੋਰ ਦੇਣੇ ਪੈਣੇ ਆ।
ਜ਼ਿਆਦਾ ਦੇ ਨਾ ਡੰਡਾ ਵੱਡਾ ਦੇ ਇੱਥੇ, ਜ਼ਿਆਦਾ ਵੱਡਾ ਡੰਡਾ
ਉਹ ਜਾਣਾ ਜਾਣਾ ਹੀ ਨਹੀਂ ਵੱਡਾ। ਤੂੰ ਦੱਸ ਕਿੱਧਰੋਂ ਪਾ ਦੂੰ ਇੱਥੇ ਦੱਸ।
ਉਹਨੂੰ ਚੱਕ ਦੇ ਹੁਣ।
ਲੈ ਕਿੱਥੋਂ ਚੱਕ ਤੂੰ ਤਾਂ।
ਹੂੰ, ਨਹੀਂ ਲੱਗਣਾ।
ਹੂੰ।
ਚੱਲ ਤਾਂ ਮੇਰੀ ਗੱਲ ਸੁਣ ਫੇ, ਰਹਿਣ ਦੇ ਫੇ, ਉਹੀ ਰੱਖ ਦੇ ਜਿਹੜਾ ਪਹਿਲਾਂ ਪਿਆ ਸੀ ਉਹ ਲੋਹੇ ਦਾ, ਉਹ ਰੱਖ ਦੇ। ਤੂੰ ਨਹੀਂ ਚੱਕ ਕੇ ਜਾ।
ਨਹੀਂ, ਡੰਡੇ ਦੇ ਕੇ ਨਾਲ ਉਹ ਰੱਖ ਦੋ।
ਨਹੀਂ ਮੰਮੀ ਗੱਲ ਮੰਨੀ ਨਹੀਂ, ਜਾ ਲੈ ਕੇ ਆਓ।
ਨਹੀਂ, ਫਿਰ ਡੰ
ਉਹੀ ਰੱਖ ਦੇਣ ਤੂੰ ਆਹ ਤਾਂ ਕੱਸ।
ਆਹੋ ਮੈਂ ਕੱਟ ਲਿਆ ਬਸ, ਇੱਕ ਰਹਿ ਗਈ ਤਾਰ।
ਹਾਏ, ਲੋਹੇ ਦਾ ਫੇਰ ਉਹ ਪਹਿਲਾਂ ਵੀ ਰੱਖਿਆ ਸੀ।
ਆ ਤੇ ਹੋਰ ਇਹਨੂੰ ਕੀ ਹੋਣਾ ਆ?
ਆ ਰੱਖੀ ਆ ਉੱਚਾ।
ਬਸ ਇਹਦਾ ਸਕੋਰ ਹੀ ਕੋਈ ਹੋਰ ਦੇ ਰੋ ਚੀਜ਼
ਬਸ ਉੱਚਾ ਹੈਗਾ ਦੇ ਦੋ ਆ ਥੋੜਾ ਜਿਹਾ ਉੱਤੇ ਰੱਖਣ ਨੂੰ ਕੁਝ।
ਆ ਰੱਖੀ।
ਆ ਵੀ ਦੇ ਰੋ।
ਇਹ ਵੀ ਦੇ ਦੋ, ਇੱਥੇ ਇਹ ਰੱਖੋ ਥੱਲੇ।
ਇਹ ਇਹ ਜੋ
ਰੱਖ ਫਿਰ।
ਹੋਰ ਇਹ ਕੀ ਹੋਇਆ?
ਨਹੀਂ, ਜ਼ਿਆਦਾ ਉੱਚਾ ਹੋ ਜਾਣਾ। ਟੈਲ ਹੈਗੀ, ਟੈਲ ਇੱਥੇ।
ਆਹ ਦੇ
ਚੱਕ ਆ।
ਇੱਥੇ ਟੈਲ ਪਈ ਹੋਣੀ ਛੋਟੀ ਜਿਹੀ ਟੁੱਟ।
ਇੱਕ ਵਾ।
ਹਾਂ ਦੇ ਨਹੀਂ, ਉਹ ਨਹੀਂ ਟੈਲ।
ਹਾਂ, ਤੂੰ ਐਵੇਂ ਬੋਲਦਾ ਰਹਿਣਾ ਮਨਵੀਰ।
ਟੈਲ।
ਹੋ।
ਦੇ ਸੁਨੀਲ
ਇਹ ਪਿਛਣਾ
ਬਾ ਠੀਕ ਆ।
ਆ ਗਿਆ ਕਰੋ ਫੋਨ ਪਰ ਕਰੋ ਆਈ ਤੇ
ਸਹੀ ਆ।
ਜਦੋਂ ਇਹਨੂੰ ਕਰਨਾ ਤਾਂ ਹੱਥ ਰੱਖ ਕੇ ਕਰਿਓ।
ਹੈ? ਕੀ?
ਕੀ ਹੋ ਗਿਆ ਹੈ?
ਇਹ ਐਵੇਂ ਗੱਲਾਂ ਕਰਦਾ ਰਹਿੰਦਾ ਇਕੱਲਾ ਹੀ ਹੈ ਨੰਨੂ।
ਹਾਂਜੀ, ਆ ਗਿਆ ਬੇਟਾ। ਨਹੀਂ, ਕੱਲ ਲਿਆਉਂਗਾ।
ਹਾਏ ਰੱਬਾ, ਇਹਦਾ ਧਿਆਨ ਨਾ।
ਕੋਈ ਨਹੀਂ, ਕੱਲ
ਸਾਨੂੰ ਇਨਵੇਟਰ ਦਾ ਬਹੁਤ ਔਖਾ ਸੀ।
ਕਿਤੇ ਵੀ ਮੈਂ ਮਾੜਾ ਕੰਮ ਨਹੀਂ ਗਿਆ, ਕੰਮ ਦੇਖਣ ਗਿਆ।
ਹਨਾ? ਗਰਮੀ 'ਚ ਬਹੁਤ ਔਖਾ ਸੀਗਾ।
ਵੇਲਾ ਤੇਰਾ ਵੀ ਨਾ।
ਬੈਟਰੀ ਚਾਰਜ ਹੋਣ ਲੱਗ ਪਈ। ਠੀਕ ਹੈ ਜੀ,
ਬਹੁਤ ਤੰਗੀ ਸੀਗੀ ਭਰਾ।
ਹੁਣ ਇਹ ਦੇਖਦੇ ਚਾਰਜਰ ਕਿੰਨੇ ਟਾਈਮ ਤੇ ਹੁੰਦਾ।
ਰਾਤ ਅਸੀਂ ਕਿੱਦਾਂ ਕੱਢੀ ਪਤਾ।
ਗਰਮੀ ਰੱਤੀ ਬਹੁਤ।
ਹੁਣ ਏਦਾਂ ਵੀ ਚਾਰਜਰ ਹੋ ਜਵੇ ਇਹ।
ਜੇ ਬਾਹਰ ਵੀ ਮੱਛਰ ਕਰਦੇ, ਅੰਦਰ ਵੀ ਗਰਮੀ।
ਨਾ ਹੋਏ ਤੇ ਫਿਰ ਇਹ ਵੀ ਬਦਲੋ।
ਡਰ ਗਿਆ।
ਇਹ ਤਾਂ ਇਹ ਨਾ ਪਰੂਆਂ ਚ ਰੱਖ ਕੇ ਗਿਆ ਨਾ ਭਾਜੀ ਹੁਣੀ ਕੰਮਾਂ
ਨਾ ਹੁਣ ਵੀ ਗੱਲ ਬਣੀ ਹੋਈ।
ਪਰੂ ਪਰੂ ਇਹ ਹੈਗਾ ਦੇਸੀ ਆ ਇਹ ਲੱਗਦਾ।
ਪਤਾ ਨਹੀਂ ਮਿਲਟਨ ਦਾ, ਮਿਲਟਨ ਦਾ ਨਵੇਂ ਆਈ ਸੀ, ਉਹ ਲਿਆਂਦਾ ਸੀ ਦੋ ਹਜ਼ਾਰ ਦਾ, ਦੋ ਹਜ਼ਾਰ ਦੋ ਸੌ ਐਚ ਦਾ ਇਹ ਆਈ ਸੀ ਉਦੋਂ ਜਦੋਂ ਲਿਆਂਦਾ ਸੀ।
ਦੇਸੀ ਤੇ ਨਹੀਂ ਭਜਾਉਣ ਵਾਲੇ ਹੈਗੇ ਇਹ। ਲੈ ਕੇ ਵੀ ਫਿਰ ਉਹੀ ਆਪ ਹੀ ਆਏ।
ਅੱਛਾ,
ਹੂੰ, ਮਿਲਟਨ ਦਾ ਆ ਮਿਲਟਨ ਲਿਖ ਲਾ।
ਉਹ ਤਾਂ ਮੈਨੂੰ ਵੀ ਪਤਾ, ਮੈਂ ਤਾਂ ਲਿਖਿਆ
ਨਿੱਕੂ ਆ ਕਿੱਥੇ ਰੱਖਣੀ ਆ?
ਉੱਥੋਂ ਲਿਆਂਦੇ ਜਿੱਥੋਂ ਬਣਦੇ ਆ, ਇੱਥੇ
ਦੋ ਹਜ਼ਾਰ।
ਨਿੱਕੂ ਆਹ ਗੱਟੇ
ਮਾਲ ਆਉਂਦੇ ਨਹੀਂ ਉਹ।
ਹੋਰ
ਚਲਾਇਆ ਕੋਈ ਨੀ।
ਗੱਟੇ ਵੀ ਰੱਖ ਦੇਵਾਂ।
ਭਾਈ ਸਾਰੇ
ਰੰਗ ਹੀ ਏਦਾਂ ਦਾ।
ਇੱਧਰ ਦੇਖ।
ਤਾਂ ਕੋਈ ਹੈ।
ਮਨੂ ਕੀ
ਹਾਂ, ਰੱਖ ਦੋ।
ਹਨਾ, ਇਹਦੇ ਵਿੱਚ ਰੱਖ ਦੇਣੀ ਪਾ।
ਮੱਥਾ ਤਾਂ ਟੇਕ ਦੋ।
ਹਾਂ, ਬਸ ਭਗਤਾ ਬਸ, ਪਲਾਈ ਵੀ ਪਟਣੀ।
ਬਾਬੇ ਖੁਸ਼ ਕਰਨ ਲੱਗ ਪਿਆ।
ਕੀ ਕਹਿੰਦੇ ਤੈਨੂੰ?
ਤੱਗ ਮੈਨੂੰ ਕਾਲਾ।
ਕੀ ਕਹਿੰਦੇ?
ਤੱਗ ਮੈਨੂੰ।
ਕੀ ਕਹਿੰਦੇ? ਚੱਕ ਮੈਨੂੰ।
ਹਾਂ।
ਫੇਰ?
ਤੱਗ ਮੈਨੂੰ।
ਫੇਰ?
ਚੱਕ ਚੱਕ ਮੈਨੂੰ। ਚੱਕ ਚੱਕ।
ਕੋਈ ਭਾਈ ਲੰਘਿਆ, ਉਹਨੂੰ ਇਹ।
ਬੋਲਣ ਲੱਗ ਗਿਆ, ਕਹਿੰਦਾ ਤੁਸੀਂ ਮੈਨੂੰ ਕੁਛ ਕਿਹਾ। ਉਹਨੂੰ ਇਹ ਲੱਗਾ ਕਿ ਉਹ ਮੇਰੇ ਵੱਲ ਦੇਖਦਾ ਆ, ਤੇ ਕੋਲੋਂ ਦੀ ਭਾਈ ਲੰਘਿਆ, ਉਹਨੂੰ ਬੋਲਣ ਲੱਗ ਗਿਆ।
ਖਾਣਾ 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 ਲਓ, ਖਾਣਾ ਖਾਣਾ ਲਓ।
ਹਾਂਜੀ, ਕੀ ਖਾਣਾ,
ਹਾਂ,
ਕੀ ਖਾਣਾ ਤੁਸੀਂ ਦੱਸੋ? ਇਹਨਾਂ
ਪਾਣੀ ਦੀ ਪਾਣੀ ਪੀਣਾ।
ਨਿੰਬੂ ਪਾਣੀ ਪੀਣਾ ਤੁਸੀਂ? ਤੁਸੀਂ ਆਹ ਖਾ ਲਓ, ਆ ਲਓ,
ਨਹੀਂ ਦੀ ਪਾਪਾ ਪੀਣਾ।
ਆ ਲਓ, ਆਹ ਖਾ ਲਓ ਤੁਸੀਂ। ਹਮ ਹਮ ਆਏ ਹਾਏ,
ਦੀ ਪਾਣੀ।
ਨਿੰਬੂ ਪਾਣੀ, ਨਿੰਬੂ ਪਾਣੀ ਬਣਾ ਕੇ ਪੀਦਾ ਆ, ਨਿੰਬੂ ਏਦਾਂ ਥੋੜਾ ਪੀਦਾ ਆ। ਹੈ ਐਪਲ ਖਾ ਲਓ, ਚੱਲ ਐਪਲ ਖਾ ਲਓ ਫੇਰ। ਐਪਲ ਤੂੰ ਤੇ ਏਦਾਂ ਖਾਣਾ ਜਿੱਦਾਂ ਨਵੀਂ ਵਿਆਹੀ ਕੁੜੀ ਖਾਂਦੀ ਹੁੰਦੀ, ਨਵੀਂ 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 ਵਿਆਹੀ ਕੁੜੀ ਏਦਾਂ ਖਾਂਦੀ ਹੁੰਦੀ। ਨਿੱਕੀ ਨਮ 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 ਨਮ। ਇਹ ਮੇਰਾ ਨੰਨੂ ਆ। ਅਸੀਂ ਪਹੁੰਚ ਚੁੱਕੇ ਆ ਜੀ ਸ਼ਹਿਰ ਜਲੰਧਰ ਚ, ਸ਼ਹਿਰ ਜਲੰਧਰ ਵਿਖੇ। ਮੈਨੂੰ ਕਹਿ, ਤੂੰ ਕਹਿ ਸ਼ਹਿਰ, ਸ਼ਹਿਰ
ਹੈ ਮੈਨੂੰ ਪੁੱਪੂ ਆਇਆ।
ਨਹੀਂ ਕਹਿ ਜਲੰਧਰ। ਹਜੇ ਖਾਣ ਚ ਬਿਜ਼ੀ ਆ।
ਗੱਦਰ
ਸ਼ਹਿਰ ਚ
ਹੈ ਪੁੱਪੂ ਕਾਲਾ
ਬਹੁਤ ਭੈੜਾ।
ਕਾਲਾ।
ਕੀ ਸੈਂਡਲ ਨਹੀਂ ਲਾਉਣੇ ਤੁਸੀਂ? ਜਾਣਾ ਵੀ ਹੈ ਪਾਪਾ ਕੋ ਫੇ।
ਨਹੀਂ ਹੋ ਰਹਾ ਪਾਪਾ, ਖੋਲੋ ਖੋਲੋ।
ਰੁਕ ਜਾਓ ਹਜੇ।